ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਰੋਸ਼ਨੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ 5 ਨੰਬਰ ਚੁੰਗੀ ਤੇ ਸੰਗਤਾਂ ਵੱਲੋਂ ਤੇ ਪ੍ਰਬੰਧਕਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਆ। ਸੋ ਸਾਡੇ ਨਾਲ ਮੌਜੂਦ ਹਨ ਮਾਨਕ ਵੀਰ ਜੀ, ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਂ ਜੀ ਆਪਣਾ?
ਮਾਨਕ ਸਿੰਘ।
ਸਰ ਜੀ, ਜਿਹੜਾ ਰੋਸ਼ਨੀ ਦਾ ਮੇਲਾ ਵਾ, ਤੁਸੀਂ ਲੰਗਰ ਲਾਉਣੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇੱਕ ਸਾਲ ਚੱਲਦਾ ਜੀ ਇਹ ਲੰਗਰ, ਸੰਗਤ ਦੀ ਸੇਵਾ ਦੇ ਨਾਲ ਹੀ।
ਕਿੰਨਾ ਚਿਰ ਹੋ ਗਿਆ ਜੀ ਇਸ ਰੋਸ਼ਨੀ ਮੇਲੇ ਨੂੰ?
ਇਹ ਹੋਈ 5-6 ਸਾਲ ਹੋ ਚੱਲੇ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਆਪਣਾ?
ਮਨਦੀਪ ਸਿੰਘ।
ਬਾਬਾ ਜੀ, ਤੁਸੀਂ ਅੱਜ ਰੋਸ਼ਨੀ ਦੇ ਮੇਲੇ ਤੇ ਆਏ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਅਸੀਂ ਆਪਣੇ ਸ਼ਾਹਕੋਟ ਇਲਾਕੇ ਤੋਂ ਆਉਂਦੇ ਹਾਂ। ਹਰੇਕ ਸਾਲ ਸੰਗਤ ਲੈ ਕੇ ਆਉਂਦੇ ਇੱਥੇ। ਆ ਕੇ ਅੰਕਲ ਜੀ ਹੁਣਾਂ ਕੋਲੇ ਠਹਿਰਦੇ, ਇਹਨਾਂ ਕੋਲ ਪ੍ਰਸ਼ਾਦਾ ਪਾਣੀ ਛਕਦੇ ਆ। ਇਹ ਸੰਗਤ ਦੇ ਸਹਿਯੋਗ ਨਾਲ ਲੰਗਰ ਲਾਉਂਦੇ ਆ। ਹਰ ਸਾਲ ਸਾਨੂੰ ਇੱਥੇ ਰੱਖਦੇ ਆ। ਇੱਥੇ ਆ ਕੇ ਇਹਨਾਂ ਕੋਲ ਘਰ ਤੇ ਰਹਿੰਦੇ ਵੀ ਇਹਨਾਂ ਕੋਲ ਆ ਕੇ ਹਰ ਸਾਲ।
ਤੇ ਲਾਸਟ ਵਿੱਚ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਗੁਰੇਜ਼ ਕਰੋ, ਗੁਰੂ ਦੇ ਲੜ ਲੱਗੋ।
ਹਾਂ ਪੁੱਤ, ਕੀ ਨਾਮ ਆਪਣਾ?
ਸ਼ਰਨਦੀਪ ਆਦਿ।
ਤੁਸੀਂ ਆਹ ਝੰਡਾ ਲੈ ਕੇ ਆਏ ਆ, ਕਿੱਥੋਂ ਆਏ ਆ?
ਅਸੀਂ ਸ਼ਾਹਕੋਟ ਤੋਂ ਆਏ ਹਾਂ।
ਤੇ ਤੁਸੀਂ ਹਰੇਕ ਸਾਲ ਆਉਣੇ ਝੰਡਾ ਲੈ ਕੇ?
ਹਾਂਜੀ।
ਕੀ ਕਾਰਨ ਹੋਇਆ ਕਿ ਤੁਸੀਂ ਝੰਡਾ ਲੈ ਕੇ ਆਏ ਆ?
ਇਹ ਨਾ ਇੱਥੇ ਜੋ ਵੀ ਮੂੰਹੋਂ ਮੰਗਦੇ ਆ, ਉਹ ਹਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਸ ਕਰਕੇ ਸਾਡੀ ਵੀ ਇੱਕ ਸੁੱਖ ਪੂਰੀ ਹੋਈ ਸੀ ਤੇ ਝੰਡਾ ਚੜਾਉਣਾ।
ਠੀਕ ਆ। ਸਿੱਧੇ ਫੇਸ ਰੱਖਣਾ। ਇੱਕ ਮਿੰਟ।
ਦਾਦੀ ਨਹੀਂ ਲੱਗਦੀ, ਜਿੱਤਨੀ ਲੱਗਦੀ ਹੈ।
ਮੈਂ ਉਹ ਕੁੜੀ ਕੋਲ ਕੈਮਰਾ ਲੈ ਕੇ। ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ, ਕੀ ਨਾਂ ਤੇਰਾ?
ਹਾਂਜੀ, ਪਰਮਜੀਤ ਕੌਰ ਮੇਰਾ ਨਾਮ ਆ। ਅਸੀਂ ਭੋਜਪੁਰ ਤੋਂ।
ਕਿੱਥੋਂ ਆਏ ਤੁਸੀਂ? ਤੇ ਤੁਸੀਂ ਬਾਬੇ ਦੀ ਜਗ੍ਹਾ ਤੇ ਆਏ ਆ, ਤੇ ਬਾਬੇ ਦੀ ਜਗ੍ਹਾ ਤੇ ਤੁਸੀਂ ਆਏ ਆ, ਕੋਈ ਤੁਹਾਡੀ ਸੁੱਖ ਪੂਰੀ ਹੋਈ ਹੈ ਜਿਹੜਾ ਤੁਸੀਂ ਆਏ?
ਹਾਂਜੀ, ਮੇਰੇ ਬ੍ਰਦਰ ਦਾ ਨਾ ਬਹੁਤ ਟਾਈਮ ਤੋਂ ਡ੍ਰੀਮ ਸੀਗਾ ਕਿ ਮੈਂ ਬਾਹਰ ਜਾਣਾ ਵਾ। ਅਸੀਂ ਇਸ ਅਸਥਾਨ ਤੇ ਨਾ ਹਫ਼ਤਾ ਹੀ ਪਹਿਲਾਂ ਉਹ ਬਾਹਰ ਗਏ ਆ ਤੇ ਇਸ ਸਥਾਨ ਤੇ ਅਸੀਂ ਹਰ ਸਾਲ ਹੀ ਇੱਥੇ ਦਰਸ਼ਨ ਕਰਨ ਆਉਂਦੇ ਆ ਤੇ ਸਾਡੀ ਹਰ ਸੁੱਖਣਾ ਇੱਥੋਂ ਪੂਰੀ ਹੁੰਦੀ ਆ। ਤੇ ਅਸੀਂ ਇਸ ਸਟੇਜ ਤੇ ਰੁਕਦੇ ਹਾਂ ਆਣ ਕੇ। ਇਹ ਸਾਨੂੰ ਪਰਿਵਾਰਕ ਮੈਂਬਰਾਂ ਤਰ੍ਹਾਂ ਟਰੀਟ ਕਰਦੇ ਆ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰੱਖਦੇ। ਸਾਨੂੰ ਇਹ ਚੀਜ਼ ਕਦੇ ਮਹਿਸੂਸ ਨਹੀਂ ਹੋਈ ਕਿ ਅਸੀਂ ਕਿਸੇ ਹੋਰ ਸਥਾਨ ਤੇ ਆ ਕੇ ਸਟੇ ਕਰਦੇ ਆ। ਸਾਨੂੰ ਬਹੁਤ ਵਧੀਆ ਟਰੀਟ ਕਰਦੇ ਆ। ਪਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ ਬਖਸ਼ੇ।
ਪੁੱਤ, ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਸੰਗਤ ਨੂੰ ਇਹੀ ਕਹਿੰਦੇ ਵੀ ਵੱਧ ਤੋਂ ਵੱਧ ਸੇਵਾ ਕਰੋ, ਸਹਿਯੋਗ ਦਿਓ ਤੇ ਇਹਨਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾਓ ਸੇਵਾ ਵਿੱਚ, ਕਿ ਹਰ ਸਾਲ ਅਸੀਂ ਇੱਥੇ ਹੀ ਆ ਕੇ ਲੰਗਰ ਛਕਦੇ ਹਾਂ, ਆਣ ਕੇ ਸਵੇਰ ਸ਼ਾਮ ਦੇ ਇੱਥੇ ਕਰਦੇ ਹਾਂ। ਸਾਨੂੰ ਬਹੁਤ ਵਧੀਆ ਟਰੀਟ ਕਰਦੇ ਆ। ਬਹੁਤ ਧੰਨਵਾਦ ਇਹਨਾਂ ਦਾ। ਜੈਕਾਰਾ ਜਗਰਾਵਾਂ ਵਾਲੇ ਪੀਰ ਦਾ।
ਸਾਚੇ ਦਰਬਾਰ ਕੀ ਜੈ। ਛੱਡ ਦੋ। ਛੱਡ ਦੇ ਜਵਾਕ।
ਜੈਕਾਰਾ ਮਾਈ ਜੀਨਾ ਦਾ।
ਸੱਚੇ ਦਰਬਾਰ ਕੀ ਜੈ। ਮਗਰ ਹੋ। ਓਕੇ ਜੀ। ਓਕੇ ਜੀ।